ਮੈਂ ਵੀ ਚੁੱਪ ਕਰਕੇ ਤਾਂ ਹੀ ਬੈਠਾ ਵਾਂ ਵੀ ਤੂੰ ਸਾਡੇ ਘਰ ਆਇਆ ਵਾਂ, ਨਹੀਂ ਤਾਂ ਮੈਂ ਅੱਜ ਦੱਸ ਹੀ ਦੇਣਾ ਸੀ ਤੁਹਾਨੂੰ ਜਿਹੜਾ ਤੁਸੀਂ ਘੜੀ ਮੁੜੀ ਮੇਰਾ ਨਾਂ ਲਾਉਂਦੇ ਜੀ।
ਕੋਈ ਗੱਲ ਨਹੀਂ ਸ਼ਾਹ, ਤੈਨੂੰ ਮੈਂ ਪ੍ਰੂਫ ਦੇ ਦੂੰਗਾ, ਇਹ ਕੰਮ ਤੂੰ ਹੀ ਕਰਦਾ ਵਾ।
ਤੂੰ ਲੈ ਆਈ ਯਾਰ, ਜਿਹੜੇ ਪ੍ਰੂਫ ਹੋਣਗੇ ਤੁਹਾਡੇ ਕੋਲ ਵੇਖ ਲਾਂਗੇ ਫਿਰ।
ਮਾੜੀ ਮੋਟੀ ਨਾ ਸ਼ਰਮ ਕਰ, ਤੈਨੂੰ ਸ਼ਰਮ ਨਹੀਂ ਹੈਗੀ ਮਾੜੀ ਮੋਟੀ, ਮੈਂ ਕੀ ਕਰਨ ਡਿਆ ਕੀ ਨਹੀਂ।
ਮੈਂ ਤੁਹਾਡੀ ਇੱਜ਼ਤ ਕਰੀ ਜਾਂਦਾ ਵਾਂ ਵੀ ਚੱਲ ਯਾਰ ਕੋਈ ਗੱਲ ਨਹੀਂ, ਆਪਣੇ ਆ, ਆਪਣੇ ਆ, ਤੁਸੀਂ ਮੇਰਾ ਹੀ ਨਾਂ ਲਾਈ
ਉਹ ਜੇ ਆਪਣੇ ਹੁੰਦੇ ਨਾ ਤੇ ਆਹ ਕੰਮ ਨਾ ਕਰਦਾ ਤੂੰ।
ਜਾ ਓ ਭਰਾ ਜਾ, ਤੇਰੇ ਗਾੜੀ ਜੋੜੇ ਹੱਥ, ਰੋਟੀ ਪਾਣੀ ਦਾ ਟਾਈਮ ਆ, ਤੂੰ ਛਿੰਝ ਪਾਈ ਆਣ ਕੇ ਅੱਧੀ ਰਾਤ ਨਾਲ।
ਉਹ ਕਾਬੂ ਆ ਜਾ, ਠੀਕ ਹੈ ਨਾ, ਸੁਧਰ ਜਾ ਤੂੰ।
ਸੁਧਰਿਆ ਹੀ ਆ ਮੈਂ, ਤੁਸੀਂ ਸੁਧਰੋ।
ਘੰਟੇ ਜੇ ਤੁਸੀਂ ਉਹ ਘਰ ਆਏ ਆ ਸਾਡੇ।
ਘਰ ਆਏ।
ਕੋਈ ਗੱਲ ਨਹੀਂ ਸ਼ਾਹ, ਤੈਨੂੰ ਵੇਖ ਲਊਂਗਾ ਮੈਂ, ਠੀਕ ਹੈ ਨਾ।
ਜਾ ਵੇਖ ਲਈਂ ਤੂੰ।
ਹਾਏ ਹਾਏ, ਉਹ ਕਿੱਦਾਂ ਚੱਲਦੀ ਆ ਵੀ, ਇਹਦੇ ਝੱਟ ਈ ਐਂ ਭਜਾਈ ਜਾਂਦੀ, ਏਦਾਂ ਏਦਾਂ ਕਰੀ ਜਾਂਦੀ, ਮੇਰੇ ਕੋਲ ਤੇ ਚੱਲਦੀ ਨਹੀਂ ਆ। ਹਾਏ, ਕੀ ਪਤਾ ਕਿੱਦਾਂ ਚਲਾਉਂਦੀ। ਹਾਏ, ਚੱਲੀ, ਚੱਲੀ, ਚੱਲੀ ਉਹ ਤਾਂ। ਹਾਏ, ਆਹ ਕਾਹਦੀ ਆਵਾਜ਼ ਆ ਗਈ ਆ?
ਹਾਏ ਹਾਏ, ਅੰਦਰੋਂ ਆਵਾਜ਼ ਕਾਹਦੀ ਆਈ ਟੱਕ ਕਰਦੀ? ਵੇਖਦੀ ਆ ਜਾ ਕੇ।
ਇਹ ਕੀ ਟੁੱਟ ਗਿਆ ਵਾ ਇਹਦਾ? ਹਾਏ। ਚਲ ਕੋਈ ਗੱਲ ਨਹੀਂ, ਇਹਨੂੰ ਕਿਹੜਾ ਪਤਾ ਲੱਗਣਾ ਵਾ। ਮੈਂ ਕਿਹਾ ਚੱਲ ਸੂਟ ਸਾਟ ਸੀਣਾ ਕਰੂੰ, ਆਪ ਤੇ ਸੀ ਕੇ ਨਹੀਂ ਦੇਣ ਦੀ, ਤੇ ਮੈਂ ਕਿਹਾ ਚੱਲ ਜਾਚ ਜੂਚ ਸਿੱਖ ਲੈਨੇ ਆ। ਪਤਾ ਨਹੀਂ ਹੁਣ ਕਾਹਦਾ ਖੜਾਕਾ ਆਇਆ ਈ। ਚੱਲ ਜਾਂਦੀ ਆ।
ਹਾਏ ਹਾਏ, ਨੀ ਕਾਹਦੀ ਆਵਾਜ਼ ਆਈ ਸੀ? ਕੀ ਕਰਨ ਡਈ ਮਸ਼ੀਨ ਤੇ?
ਕਾਹਦੀ ਆਵਾਜ਼ ਆਉਣੀ? ਕਾਹਦੀ ਨਹੀਂ ਆਵਾਜ਼ ਆਈ, ਆਵਾਜ਼ ਕਾਹਦੀ ਆਉਣੀ?
ਟੱਕ ਕਰਕੇ ਆਵਾਜ਼ ਆਈ ਆ, ਕੁਝ ਕੀਤਾ ਮਸ਼ੀਨ ਨੂੰ ਮੈਨੂੰ ਲੱਗਦਾ। ਨਾਲੇ ਤੈਨੂੰ ਕਿਹਨੇ ਕਿਹਾ ਸੀ ਇਹਦੇ ਉੱਪਰ ਬਹਿ? ਆ ਮੇਰੀਆਂ ਐਨਕਾਂ ਕਿਉਂ ਲਾਈਆਂ? ਫੜਾ ਇੱਧਰ। ਖਰਾਬ ਕਰਨੀਆਂ ਵਾ।
ਉਹ ਮੈਂ ਮਸ਼ੀਨ ਚਲਾ ਕੇ ਵੇਖਣੀ, ਮੈਂ ਚੱਲ ਚਲਾ ਕੇ ਵੇਹਨੀ ਆ ਤੇ
ਸੂਟ ਸੀਣਾ ਹੁੰਦਾ ਮੈਂ ਉਦੋਂ ਲਾਉਣੀ ਐਨਕ। ਖਰਾਬ ਕਰਕੇ ਰੱਖ ਦੇਣੀ।
ਮੈਂ ਵੀ ਸੂਟ ਸੀਣ ਲੱਗੀ, ਮੈਂ ਦੱਸ ਕੀ ਕਰਨ ਲੱਗੀ ਸੀ?
ਕੀਤਾ ਕੀ ਮਸ਼ੀਨ ਨੂੰ?
ਕੁਛ ਵੀ ਨਹੀਂ ਕੀਤਾ, ਮੈਂ ਕਰਨਾ ਵਾ?
ਹਾਂ।
ਮੈਂ ਨੀ ਕੁਛ ਕੀਤਾ।
ਸੂਈ ਤੋੜ ਕੇ ਰੱਖ ਦਿੱਤੀ ਆ।
ਕਿੱਥੇ ਸੂਈ ਟੁੱਟੀ ਆ?
ਤੈਨੂੰ ਨਹੀਂ ਪਤਾ ਲੱਗਦਾ? ਆ ਭਲਾ ਮੈਂ ਕਿੰਨਾ ਚਿਰ ਹੋ ਗਿਆ ਚੜ੍ਹਾਈ ਨੂੰ? 2 ਸਾਲ ਹੋ ਗਏ ਆ। ਆਹ ਵੇਖ, ਥੱਲੇ ਤੋੜਤੀ ਸਾਰੀ।
ਲੈ। ਮੈਂ ਨੀ ਤੋੜੀ ਤੂੜੀ, ਇਹ ਪਹਿਲਾਂ ਦੀ ਟੁੱਟੀ ਸੀ, ਮੈਂ ਤੇ ਹੁਣ ਮੈਂ ਕੱਖ ਵੀ ਨਹੀਂ ਕੀਤਾ।
ਜਦੋਂ ਤੈਨੂੰ ਪਤਾ ਵਾ ਮੈਨੂੰ ਮਸ਼ੀਨ ਨਹੀਂ ਚਲਾਉਣੀ ਆਉਂਦੀ, ਨਹੀਂ ਸੂਟ ਸੀਣਾ ਆਉਂਦਾ, ਤੇ ਬੈਠੀ ਕਿਉਂ ਸੀ ਇਹਦੇ ਉੱਪਰ? ਨੁਕਸਾਨ ਕਰਕੇ ਰੱਖ ਦਿੱਤਾ ਵਾ।
ਤੇ ਦੱਸ ਹੁਣ ਜਾਚ ਸਿੱਖਣੀ ਆ ਤੇ ਤੂੰ ਆਪ ਤੇ ਸੂਟ ਸੀ ਕੇ ਦੇਣ ਨਹੀਂ ਡਈ, ਤੇ ਮੈਂ ਚੱਲ ਆਪੇ, ਮੈਂ ਆਪੇ ਕੱਟ ਕੁੱਟ ਕੇ ਸੀ ਲੈਣਾ ਵਾ, ਵੇਖੀਂ ਹਾਂ ਜੇ ਨਹੀਂ ਸੀ ਕੇ ਦੇਣਾ।
ਕੱਟ ਕੇ ਮੈਂ ਰੱਖਿਆ, ਸੀ ਦੂੰਗੀ, ਹੌਸਲਾ ਕਰ ਲਾ। ਤੂੰ ਕਿਹੜਾ ਕਿਤੇ ਚੱਲੀ ਆ? ਉਹ ਜਿਹੜਾ ਬਾਹਰ ਖਲਾਰਾ ਪਿਆ ਕੱਪੜਿਆਂ ਦਾ, ਉਹ ਕਿਹਨੇ ਚੁੱਕਣਾ ਵਾ?
ਤੇ ਮੈਂ ਹਾਂ ਉਹ ਚਲੋ ਜਾਚ ਸਿੱਖ ਲੈਣੀ ਚਲਾਉਣ ਦੀ, ਬੜੀ ਸੋਹਣੀ ਮੈਨੂੰ ਜਾਚ ਆ ਗਈ ਸੀ ਚਲਾਉਣ ਦੀ ਤੇ ਮੈਂ ਨੀ ਤੋੜੀ।
ਜਾਚ ਸਿੱਖਣੀ ਆ ਨਾ ਤੇ ਆਪਣੇ ਘਰ ਵਾਲੇ ਨੂੰ ਕਹਿ ਲੈ ਕੇ ਦਵੇ ਮਸ਼ੀਨ।
ਓਏ ਹੋਏ ਦੀਦੀ, ਕੀ ਹੋ ਗਿਆ? ਸੂਈ ਟੁੱਟ ਗਈ ਆ ਵੀ। ਉਹ ਘਰ ਵਾਲੇ ਆਪਣੇ ਨੂੰ ਕਹਿ ਮਸ਼ੀਨ ਲੈ ਦੇ, ਕੋਈ ਗੱਲ ਨਹੀਂ, ਲੈ ਦੂਗਾ ਆਪੇ ਘਰ ਵਾਲਾ ਮੇਰਾ ਵੀ। ਤੇ ਕੋਈ ਗੱਲ ਨਹੀਂ, ਮੈਂ ਦੱਸਦੀ ਆ ਨਾ ਉਹਨੂੰ ਵੀ ਇਦਾਂ ਕਹਿੰਦੀ ਆ ਦੀਦੀ, ਇੱਕ ਸੂਟ ਸੀਣਾ ਤੇ ਕਿੰਨੀਆਂ ਗੱਲਾਂ ਸੁਣਾਤੀਆਂ ਵਾ ਵੀ।
ਜਾ ਦੱਸ ਦੇ ਜਿਹਨੂੰ ਦੱਸਣਾ ਵਾ। ਇੱਕ ਨੁਕਸਾਨ ਕਰੀ ਜਾਂਦੀ ਏ ਤੇ ਉੱਤੋਂ ਗੱਲਾਂ ਕਰਦੀ ਹੋਰ।
ਆ ਸੂਈ ਨਹੀਂ ਮਿਲਣੀ ਹੁਣ ਇਹਦੇ ਨਾਲ ਦੀ, ਕਿੱਥੋਂ ਲਿਆਉਂਗੀ ਹੁਣ ਮੈਂ? ਚੰਗਾ ਭਲਾ ਪਤਾ ਜਦੋਂ ਨਹੀਂ ਕੁਝ ਕਰਨਾ ਆਉਂਦਾ ਨਾ ਹੀ ਕਰੇ ਬੰਦਾ। ਡਹਿ ਪੈਂਦੀ ਆ ਕੇ ਕੰਮ ਕਰਨ।
ਲੈ ਸੂਈ ਕਿੰਨੇ ਕੁ ਦੀ ਆਉਣੀ ਕਿਤੇ? 2 ਰੁਪਈਆਂ ਦੀ ਸਾਰੀ ਸੂਈ ਆਉਂਦੀ ਆ ਤੇ ਦੱਸ ਤੂੰ ਤਾਂ ਇਦਾਂ ਕਰਨੀ ਜਿੱਦਾਂ ਪਤਾ ਨੀ ਮਸ਼ੀਨ ਟੁੱਟ ਗਈ ਹੁੰਦੀ ਹੈ ਤੇਰੀ ਐਵੇਂ ਹੀ।
ਨਾਲੇ ਤੈਨੂੰ ਪਤਾ 2 ਰੁਪਈਆਂ ਦੀ ਆਉਣੀ ਆ, ਵੱਡੀ ਟੇਲਰ ਬਣੀ। ਇਹਨੂੰ ਵੀ ਤੋੜ ਦੇ ਹੁਣ, ਫੜਾ ਇੱਧਰ।
ਫੜ।
ਤੇਰੇ ਕੋਲ ਕੋਈ ਭਲਾ ਨਹੀਂ ਹੈਗਾ।
ਆਹ ਐਵੇਂ ਹੀ।
ਜਦੋਂ ਤੈਨੂੰ ਸੂਟ ਸੀਤਾ ਮਿਲ ਜਾਂਦਾ ਵਾ ਤੇ ਫਿਰ ਕਾਹਦੀ ਆਖਰ ਆ ਗਈ ਸੀ ਤੈਨੂੰ?
ਤੇ ਫਿਰ ਕੀ ਹੋ ਗਿਆ, ਮੈਂ ਚਲਾ ਹੀ ਲਈ ਆ, ਮਾਸਾ ਕੀ ਹੋ ਗਿਆ ਵਾ ਵੀ ਐਵੇਂ।
ਅੱਜ ਤੋਂ ਬਾਅਦ ਮੇਰੀ ਮਸ਼ੀਨ ਤੇ ਬੈਠੀ ਨਾ ਤੇ ਫੇਰ ਵੇਖੀ।
ਫਿਰ ਕੀ ਹੋ ਗਿਆ, ਮਾਸਾ ਮਸ਼ੀਨ ਹੀ ਚਲਾ ਲਈ ਆ ਵੀ। ਤੂੰ ਤਾਂ ਇਦਾਂ ਕਰਨੀ ਜਿੱਦਾਂ ਪਤਾ ਨਹੀਂ ਇਹ ਦੂਜਾ ਮਰਾ ਸੋਨਾ ਲੱਗਾ ਹੁੰਦਾ ਇਹਨੂੰ।
ਅੱਜ ਤੋਂ ਬਾਅਦ ਮੇਰੀ ਮਸ਼ੀਨ ਤੇ ਬੈਠੀ ਨਾ ਤੇ ਫੇਰ ਵੇਖੀ।
ਨਹੀਂ ਬੈਣੀ ਤੇਰੀ ਮਸ਼ੀਨ ਤੇ, ਟੁੱਟੀ ਮਸ਼ੀਨ ਤੇਰੀ, ਆਹ ਆਹ ਮਸ਼ੀਨ ਤੇਰੀ ਆਹ।
ਚਲਾਉਣੀ ਚਲਾਣੀ ਆਉਂਦੀ ਨਹੀਂ ਆ ਤੇ ਆ ਕੇ ਬਹਿ ਜਾਂਦੀ ਆ, ਮੈਂ ਕੰਮ ਕਰ ਲਾਂ। ਇੰਚੀ ਟੇਪ ਵੀ ਤੋੜ ਕੇ ਰੱਖਤਾ ਵਾ। ਇਹਦੇ ਕੋਲ ਤਾਂ ਭਲਾ ਹੈ ਹੀ ਨਹੀਂ ਕਿਤੇ। ਐਨਕ ਤਾਂ ਨਹੀਂ ਤੋੜਤੀ ਮੇਰੀ ਕਿਤੇ? ਇਦਾਂ ਕਰਦੀ ਆ, ਚੀਜ਼ਾਂ ਸਾਂਭ ਕੇ ਰੱਖਦੀ ਆ, ਇਹਦਾ ਕੋਈ ਪਤਾ ਨਹੀਂ ਆ, ਫੇਰ ਆ ਕੇ ਤੇ ਚੰਬੜ ਜੇ ਮਸ਼ੀਨ ਦੇ ਨਾਲ।
ਕਿੱਦਾਂ ਕਰਦੀ ਆ ਵੀ ਦੱਸ, ਫਿਰ ਕੀ ਹੋ ਗਿਆ ਜੇ ਸੂਈ ਟੁੱਟ ਗਈ ਆ ਤੇ ਕਿੱਦਾਂ ਮੂੰਹ ਬਣਾਉਂਦੀ ਆ ਗਾੜੀਆਂ।
ਕੀ ਗੱਲ ਹੋਈ ਆ?
ਹੋਣਾ ਕੀ ਆ ਅੰਮੀ?
ਹਾਂ।
ਮਸ਼ੀਨ ਤੇ ਬੈਠੀ ਸੀ ਉਹਦੀ ਤੇ ਉਹ ਸੂਈ ਪਤਾ ਨਹੀਂ ਪਹਿਲਾਂ ਦੀ ਟੁੱਟੀ ਤੇ ਕਦੋਂ ਦੀ ਟੁੱਟੀ ਤੇ ਉਹ ਮੇਰਾ ਨਾਂ ਲਾਤਾ ਉਹਨੇ।
ਤੇ ਆਖਰ ਆ ਗਈ, ਸੂਈ ਟੁੱਟ ਗਈ ਤੇ ਹੋਰ ਆ ਜਾਊਗੀ ਆਪੇ।
ਐ ਤੂੰ ਸੂਈ ਤੋੜਤੀ ਆ ਇਹ। ਉਹਨੂੰ ਨੀ ਨਾ ਤੁਸੀਂ ਕਹਿੰਦੇ ਹੈਗੇ ਵੀ। ਮੈਂ ਤਾਂ ਸੋਚ ਮੈਂ ਚੱਲ ਜਾਚ ਸਿੱਖ ਲੈਨੀ ਆ ਮਸ਼ੀਨ ਚਲਾਉਣ ਦੀ, ਚੱਲ ਜਾਚ ਆ ਜਾਊਗੀ ਮੈਨੂੰ ਵੀ।
ਜੇ ਤੈਨੂੰ ਨਹੀਂ ਰੁਪਿੰਦਰ ਜਾਚ ਮਸ਼ੀਨ ਦੀ ਤੇ ਤੂੰ ਨਾ ਬਹਿੰਦੀ। ਕੀ ਪਤਾ ਸੂਈ ਹੁਣ ਗੇਤੀ ਟੁੱਟੀ ਸੀ ਤੇ ਚੱਲ ਸੂਈ ਤੇ ਚੱਲ ਹੋਰ ਆ ਜਾਏਗੀ, ਤੇ ਪਰ ਤੂੰ ਤੇ ਹੁਣ ਗੱਲਾਂ ਕਰਵਾ ਹੀ ਲਈਆਂ ਵਾ, ਨਾਲੇ ਉਤਰਾ ਨਾਂ ਲਾਤਾ ਤੇਰਾ ਉਹਨੇ, ਕੀ ਪਤਾ ਗੇਤੀ ਤੋੜ ਤਾੜ ਲਈ ਆ ਉਹਨੇ।
ਕੀ ਪਤਾ ਵਾ ਮੰਮੀ, ਹੁਣ ਸੂਈ ਉਦਾਂ ਹੀ ਪਹਿਲਾਂ ਤੋੜੀ ਤੇ ਉਦਾਂ ਹੀ ਮੇਰਾ ਨਾਂ ਲਾ ਦਿੰਦੀ ਜਿਹੜਾ ਕੋਈ ਕੰਮ ਹੁੰਦਾ ਵਾ ਵੀ।
ਚੱਲ ਚੁੱਪ ਕਰ, ਰੋ ਨਾ, ਤੈਨੂੰ ਮਸ਼ੀਨ ਤੈਨੂੰ ਹੋਰ ਲਿਆ ਦਾਂਗੇ ਤੇ ਤੂੰ ਉੱਥੇ ਜਾ ਸਿੱਖ ਲਈ, ਤੂੰ ਚੁੱਪ ਕਰ ਜਾ।
ਇਹ ਥੋੜਾ ਹੁੰਦਾ ਮੰਮੀ, ਜਦੋਂ ਮਰਜ਼ੀ ਕਿਸੇ ਦਾ ਨਾਂ ਲਾ ਦੋ ਵੀ, ਜਦੋਂ ਕਹਿੰਦੇ ਕੋਈ ਗਲਤੀ ਨਹੀਂ ਕੀਤੀ ਹੈਗੀ ਤਾਂ ਐਵੇਂ ਜੋ ਉਸੇ ਵੇਲੇ ਨਾਂ ਲਾ ਦਿੰਦੀ ਆ ਵੀ।
ਚੱਲ ਕੋਈ ਗੱਲ ਨਹੀਂ, ਲਾਤਾ ਤੇ ਕੋਈ ਗੱਲ ਨਹੀਂ, ਮੈਂ ਪੁੱਛਣੀ ਆ ਉਹਨੂੰ ਵੀ ਜਾ ਕੇ।
ਕੋਈ ਗੱਲ ਨਹੀਂ, ਮੈਂ ਵੀ ਮਸ਼ੀਨ ਨਵੀਂ ਲੈ ਲੈਣੀ ਵੇਖੀ ਆ।
ਨਵੀਂ ਲਿਆ ਦਾਂਗੀ ਤੈਨੂੰ ਮਸ਼ੀਨ ਤੇ ਤੂੰ ਉੱਥੋਂ ਸਿੱਖ ਲਈ ਜਾਚ ਤੂੰ। ਤੂੰ ਜ਼ਰੂਰ ਉਹਦੀ ਮਸ਼ੀਨ ਨੂੰ ਛੇੜਨਾ ਵਾ।
ਰੁਪਿੰਦਰ, ਕੀ ਗੱਲ ਹੋ ਗਈ ਆ? ਤੂੰ ਕਾਹਤੋਂ ਏਦਾਂ ਕਰਨ ਡਈ ਆ? ਮੰਮੀ, ਕੀ ਹੋਇਆ ਇਹਨੂੰ?
ਹੋਇਆ ਤੇ ਕੱਖ ਵੀ ਨਹੀਂ, ਕਿਤੇ ਮਸ਼ੀਨ ਤੇ ਬੈਠੀ ਹੋਣੀ ਆ ਤੇ ਉਹ ਸੂਈ ਟੁੱਟ ਗਈ ਆ ਤੇ ਉਹ ਸੰਦੀਪ ਵੀ ਕਿਤੇ ਬੋਲਦੀ ਹੋਣੀ ਆ, ਤੇ ਮੈਂ ਚੱਲ ਤੂੰ ਰੋ ਨਾ, ਚੁੱਪ ਕਰ ਜਾ, ਮੈਂ ਤੈਨੂੰ ਮਸ਼ੀਨ ਨਵੀਂ ਲਿਆ ਦਿੰਨੇ ਤੈਨੂੰ ਹੋਰ।
ਲੈ ਐਡੀ ਕਿਹੜੀ ਗੱਲ ਵਾ ਰੋਣ ਵਾਲੀ ਦੱਸ?
ਇਹ ਕਿਹੜੀ ਗੱਲ ਵਾ?
ਮਸ਼ੀਨ ਦੀ ਕਿਹੜੀ ਗੱਲ ਆ? ਅਸੀਂ ਰੁਪਿੰਦਰ ਨੂੰ ਨਵੀਂ ਮਸ਼ੀਨ ਹੀ ਲਿਆ ਦੇਣੀ ਆ ਮੰਮੀ।
ਮੈਨੂੰ ਤਾਂ ਪਤਾ ਦੀਦੀ, ਉਹ ਜਦੋਂ ਦੀ ਉਦੋਂ ਹੀ ਗੱਲਾਂ ਕਰਦੀ ਰਹਿੰਦੀ ਆ ਵੀ ਮੈਨੂੰ।
ਚੱਲ ਕੋਈ ਗੱਲ ਨਹੀਂ।
ਸੂਈ ਉਹਦੀ ਪਹਿਲਾਂ ਦੀ ਟੁੱਟੀ, ਪਤਾ ਨਹੀਂ ਕਦੋਂ ਦੀ ਤੋੜੀ ਆ ਤੇ ਅਹੇ ਮੇਰੀ ਸੂਈ ਤੋੜਤੀ ਆ, ਮੇਰੀ ਐਨਕ ਨਾ ਤੋੜਦੀ, ਏਦਾਂ ਦੀਆਂ ਗੱਲਾਂ ਕਰਦੀ ਆ ਵੀ।
ਤੇ ਤੂੰ ਐਨਕ ਕਿਉਂ ਲਾਈ ਸੀ?
ਮੈਂ ਤਾਂ ਉਦਾਂ ਲਾ ਕੇ ਵੇਖਣ ਦੀ।
ਤੇ ਤੂੰ ਐਨਕ ਕਾਹਲੀ ਲਾਈ ਸੀ?
ਮੈਂ ਦੀਦੀ ਐਨਕ ਕਾਹਦੇ ਵਾਸਤੇ ਲਾਉਣੀ ਆ, ਮੈਂ ਤਾਂ ਉਦਾਂ ਲਾਈ ਵੀ ਚੱਲ ਵੇਹਨੀ ਆ ਵੀ ਨਿਗਾਹ ਮੇਰੀ ਪੂਰੀ ਆ ਭਲਾ, ਮੈਂ ਹੋਰ ਨਾ ਕੋਈ ਘੱਟ ਘੁੱਟ ਗਈ ਹੋਵੇ।
ਸ਼ਦੈਣੇ, ਐਨਕ ਇਦਾਂ ਥੋੜੀ ਲਾਈਦੀ ਆ, ਜਿਹਦੀ ਨਿਗਾਹ ਘੱਟ ਹੋਵੇ ਉਹੀ ਲਾਉਂਦਾ, ਤੇ ਤੇਰੀ ਤੇ ਨਿਗਾਹ ਪੂਰੀ ਆ, ਵੇਖ ਤੇਰੀਆਂ ਕਿੱਡੀਆਂ ਸੋਹਣੀਆਂ ਅੱਖਾਂ ਵਾ।
ਨਹੀਂ, ਪਰ ਉਹਦੇ ਐਨਕ ਲਾਇਆ ਹੀ ਪਤਾ ਲੱਗਦਾ ਵਾ। ਉਹਦਾ ਮੈਂ ਲਾਈ ਤੇ ਉਹਦੇ ਥਾਣੀ ਤੋਂ ਬੜੀ ਬੜੀ ਦੂਰੋਂ ਲੱਭਣ ਡਿਆ ਸੀ ਉਦਾਂ ਹੀ।
ਜ਼ਿਆਦਾ ਲੱਭਣ ਡਿਆ ਏ?
ਤੇ ਹੋਰ।
ਚੱਲ ਕੋਈ ਗੱਲ ਨਹੀਂ, ਤੂੰ ਨਾ ਹੁਣ ਰੋ ਨਾ, ਤੈਨੂੰ ਮਸ਼ੀਨ ਨਵੀਂ ਲਿਆ ਕੇ ਦੇਣੀ ਮੈਂ, ਤੇ ਉਹਦੇ ਨਾਲੋਂ ਸੋਹਣੀ ਲਿਆ ਕੇ ਦੇਣੀ, ਵੇਖੀ।
ਚੱਲ ਠੀਕ ਆ ਫਿਰ, ਲਿਆ ਵੀ ਦਿਓ ਨਾ, ਫਿਰ ਏਦਾਂ ਗੱਲਾਂ ਨਾ ਨਾ ਕਰਦੇ ਰਹੋ ਕਿਤੇ।
ਮੈਂ ਤੈਨੂੰ ਨਾਲ ਖੜ ਕੇ ਨਾ ਫੇਰ ਮਸ਼ੀਨ ਲਿਆ ਕੇ ਦੇਣੀ ਐ ਐਰਕਾ।
ਪਤਾ ਨਾ ਕੀ ਆ ਦੀਦੀ, ਜਦੋਂ ਹੁਣ ਕਿੰਨੇ ਦਿਨ ਹੋ ਗਏ ਵਾਲਾ ਸੂਟ ਲਿਆਂਦਿਆਂ ਨੂੰ, ਤਾਂ ਮੈਂ ਤਰਲੇ ਮਾਰਦੇ ਰਹੀਦਾ, ਸੂਟ ਸੀਂਦੇ ਸੂਟ ਸੀਂਦੇ, ਤੇ ਨਾ ਭਾਰਾਂ ਤੇ ਬੜੀ ਪੈਂਦੀ ਆ ਗਾੜੀਆਂ ਵੀ ਜਿੱਦਾਂ ਮੈਂ ਬੜੀ ਹੈਗੀ ਆ।
ਤੇ ਤੈਨੂੰ ਸੀਣੇ ਆਉਂਦੇ ਆ?
ਆਹੋ, ਮੈਂ ਵੇਖਿਆ ਦੀਦੀ, ਝੱਟ ਕੱਟ ਕੇ ਉਹ ਮਾਰਨੇ ਆ। ਸੂਟਾਂ ਦੀ ਕਿਹੜੀ ਗੱਲ ਵਾ, ਸਿੱਧੇ ਸਿੱਧੇ ਕੱਟ ਲਓ ਤੇ ਚੱਲ।
ਚੱਲ ਕੋਈ ਨਹੀਂ, ਜੇ ਤੈਨੂੰ ਸੀਣੇ ਆਉਂਦੇ ਆ ਨਾ ਤੇ ਮਸ਼ੀਨ ਦੀ ਨਾ ਤੂੰ ਫਿਕਰ ਕਰ, ਤੈਨੂੰ ਮੈਂ ਐਰਕਾ ਨਾ ਦੂਸਰੀ ਲਿਆ ਦੇਣੀ ਮਸ਼ੀਨ ਮੋਟਰ ਵਾਲੀ, ਵੇਖੀ। ਤੂੰ ਬੱਤੀ ਤੇ ਲਾਇਆ ਕਰੀ ਤੇ ਝੱਟ ਸੂਟ ਸੀਪ ਜਾ ਕਰਨਾ।
ਚੱਲ ਚੱਲ ਠੀਕ ਆ ਫੇਰ ਤੇ, ਕੋਈ ਫੇਰ ਤੇ ਨਾ ਬੜਾ ਵਧੀਆ ਹੋ ਜੂ ਜੇ ਤੂੰ ਮੈਨੂੰ ਮਸ਼ੀਨ ਲੈ ਦੇਂਗੀ ਤੇ।
ਨਹੀਂ, ਮੈਂ ਲੈ ਦੂੰਗੀ ਮਸ਼ੀਨ ਤੈਨੂੰ।
ਆਹ ਚੱਲ ਲਾ ਦੀ ਫਿਰ ਤੇ, ਕੋਈ ਨਹੀਂ, ਆਪੇ ਸੂਟ ਸੀ ਲਿਆ ਕਰ, ਤੇਰੇ ਵੀ ਸੀ ਦਿਆ ਕਰੂੰਗੀ।
ਸੀ ਦਿਆ ਕਰੇਗੀ?
ਹੋਰ।
ਚੱਲ ਇਹ ਤੇ ਬੜਾ ਵਧੀਆ ਵਾ ਫਿਰ।
ਆਹ ਕੋਈ ਨੀ, ਸੀ ਦਿਆ ਕਰੂੰਗੀ। ਐਵੇਂ ਉਦਾਂ ਹੀ ਨਾ ਭਾਰਾਂ ਤੇ ਬੜੀ ਪੈਂਦੀ ਆ।
ਚੱਲ ਕੋਈ ਨਹੀਂ, ਇਦਾਂ ਨਹੀਂ ਕਹੀਦਾ ਹੋਈਦਾ, ਭੈਣ ਵਾ ਤੇਰੀ ਉਹ ਵੀ।
ਹਾਂ।
ਚੱਲ ਰੁਪਿੰਦਰ, ਜਾ ਕਰ ਕੰਮ ਚੱਲ ਕੇ, ਮਸ਼ੀਨ ਤੈਨੂੰ ਸਵੇਰੇ ਮੈਂ ਲਿਆ ਦਿੰਦੀ ਆ ਜਾ ਕੇ, ਤੂੰ ਸਿੱਖ ਜਾ ਜਿੰਨੀ ਸਿੱਖਣੀ ਆ। ਜ਼ਰੂਰ ਤੂੰ ਗੱਲਾਂ ਖਵਾਉਣੀਆਂ ਨੇ ਕਿਸੇ ਦੀਆਂ।
ਚੱਲ ਮੰਮੀ, ਉਦਾਂ ਇੱਕ ਗੱਲ ਆ, ਵਾਹਵਾ ਦਿਲ ਲਾ ਛੱਡਦੀ ਆ ਵੈਸੇ।
ਆਹ, ਲਾ ਤੇ ਛੱਡਦੀ ਆ ਪਰ ਇਸ ਤਰ੍ਹਾਂ ਫਿਰ ਖਿੱਚਦੀ ਖੱਪਦੀ, ਫਿਰ ਉਦੋਂ ਵੀ ਨੀ ਵੇਖੀ ਜਾਂਦੀ ਫਿਰ।
ਹੁਣ ਪਤਾ ਨਹੀਂ ਨਾ ਵੀ ਸੂਈ ਇਹਦੇ ਕੋਲ ਟੁੱਟ ਗਈ ਆ ਕਿ ਜਾਂ ਪਹਿਲਾਂ ਟੁੱਟੀ ਸੀ।
ਸੰਦੀਪ ਵੀ ਨਾ ਝੱਟ ਹੀ ਖਿੱਝ ਜਾਂਦੀ ਆ, ਨਿੱਕੀ ਨਿੱਕੀ ਗੱਲ ਤੋਂ ਖਿੱਝ ਜਾਂਦੀ ਆ ਇਹਦੇ ਨਾਲ। ਕੀ ਕਰੇ ਉਹ ਵੀ ਵਿਚਾਰੀ, ਉਹ ਵੀ ਸੱਚੀ ਇਹ ਗੱਲ ਤੋਂ।
ਆਹੋ ਮੰਮੀ, ਇਹ ਤਾਂ ਹੁਣ ਇਹ ਆ ਵੀ ਇਹਦਾ ਨਾ ਸਾਰੇ ਜਣੇ ਭੇਤ ਪਾ ਲਓ ਵੀ ਇਹਦਾ ਨਿਆਣਿਆਂ ਵਾਲਾ ਹਿਸਾਬ ਆ ਤੇ ਸਾਨੂੰ ਨਿਆਣਿਆਂ ਵਾਂਗੂ ਹੀ ਇਹਨੂੰ ਰੱਖਣਾ ਪੈਣਾ ਵਾ, ਤੇ ਐਵੇਂ ਜਾਣ ਕੇ ਖਿਜੋ ਖਜਾਈ ਕਰਨ ਦਾ ਕੋਈ ਫਾਇਦਾ ਹੈ ਨਹੀਂ ਆ। ਜਿੱਦਾਂ ਉਹ ਆਂਦੀ ਹੈ ਨਾ, ਉਦਾਂ ਹੀ ਕਰ ਲਿਆ ਕਰੋ। ਚੱਲ ਛੱਡੋ ਮੰਮੀ ਇਹਨਾਂ ਗੱਲਾਂ ਨੂੰ, ਲਿਆਓ ਮੈਂ ਅੰਦਰ ਰੱਖ ਕੇ ਆਵਾਂ।
ਕੌਣ ਆ ਗਿਆ ਬਾਹਰ? ਆਇਆ ਦਲਜੀਤ।
ਉਹ ਬੱਲੇ ਸ਼ਾਹ, ਕੀ ਹਾਲ ਚਾਲ ਆ?
ਵਧੀਆ ਵਧੀਆ, ਹੋਰ ਸੁਣਾ?
ਵਧੀਆ, ਠੀਕ ਠਾਕ। ਕੰਮ ਹੀ ਕਰਨਾ ਮਾੜਾ ਜਿਹਾ।
ਹੋਰ ਆ ਜਾ ਅੰਦਰ ਯਾਰ।
ਉਹ ਨਹੀਂ ਨਹੀਂ, ਆ ਜਾਓ, ਇੱਥੇ ਗੱਲ ਕਰ ਲੈਂਦੇ ਆ।
ਉਹ ਨਹੀਂ, ਆ ਜਾ, ਕੋਈ ਨਹੀਂ, ਆ ਜਾ ਦਲਜੀਤ ਸਿੰਘ। ਕਿੱਦਾਂ ਭਰਾ ਗਰੀਬਾਂ ਦੇ ਘਰ ਆਉਣੇ ਹੋਏ ਅੱਜ?
ਉਹ ਨਹੀਂ ਯਾਰ ਸ਼ਾਹ, ਗਰੀਬ ਕਾਹਦੇ ਤੁਸੀਂ?
ਤੂੰ ਤੇ ਕਿਤੇ ਭਰਾ ਲੱਭਦਾ ਹੀ ਨਹੀਂ ਕਿਤੇ।
ਨਹੀਂ, ਮੈਂ ਇੱਥੇ ਹੀ। ਤੇ ਹੋਰ ਸੁਣਾਓ, ਠੀਕ ਠਾਕ ਆ?
ਵਧੀਆ, ਸਭ ਠੀਕ ਆ।
ਨਿਆਣੇ ਠੀਕ ਆ?
ਵਧੀਆ ਵਧੀਆ।
ਤੇ ਮੈਂ ਵੀ ਤੇਰੇ ਲਈ ਕੰਮ ਹੀ ਆਇਆ ਸੀ ਇੱਕ।
ਦੱਸੋ ਯਾਰ, ਇਹ ਚੁੱਪ ਚਪੀਤਾ ਹੀ ਆ ਗਿਆ ਵਾ, ਇਹਨੂੰ ਮੇਰੇ ਨਾਲ ਕਿਹੜਾ ਕੰਮ ਹੋਊਗਾ? ਅੱਗੇ ਤੇ ਕਦੀ ਇਹ ਕੋਈ ਕੰਮ ਆਇਆ ਨਹੀਂ ਮੇਰੇ ਵੱਲ।
ਮੈਂ ਤਾਂ ਚੱਲਿਆ ਸੀ ਗਾਂਹ, ਮੈਨੂੰ ਕੰਮ ਹੀ ਅੱਗੇ ਕੋਈ, ਤੇ ਮੈਂ ਸੋਚਿਆ ਜਾਂਦਾ ਜਾਂਦਾ ਸ਼ਾਹ ਕੋਲ ਜਾਨਾ। ਤੇ ਸ਼ਾਹ, ਤੂੰ ਨਾ ਆਪਣੀ ਆਦਤ ਤੋਂ ਬਾਜ਼ ਨਹੀਂ ਆਉਣ ਡਿਆ।
ਮੈਂ ਬੜਾ ਸਮਝਾ ਕੇ ਵੇਖ ਲਿਆ ਵਾ ਤੈਨੂੰ, ਪਰ ਤੂੰ ਪਿਆਰ ਨਾਲ ਮੰਨਣ ਵਾਲਾ ਹੈ ਨਹੀਂ ਆ।
ਯਾਰ ਦਲਜੀਤ, ਗੱਲ ਤੇ ਦੱਸ, ਗੱਲ ਕੀ ਹੋ ਗਈ ਆ? ਮੈਂ ਤੇ ਭਰਾ ਉਧਰ ਹੁਣ ਜਾਣਾ ਹੀ ਛੱਡਤਾ ਵਾ। ਹੁਣ ਤੇ ਕਿੰਨਾ ਚਿਰ ਹੋ ਗਿਆ ਮੈਂ ਉਧਰ ਗਿਆ ਹੀ ਨਹੀਂ, ਤੇ ਤੂੰ ਫੇਰ ਮੇਰੇ ਵੱਲ ਆ ਗਿਆ ਵਾ ਹੁਣ।
ਜੇ ਸਾਡੇ ਮਹੱਲੇ ਨਹੀਂ ਆਉਂਦਾ ਹੁਣ ਤੇ ਪਰਲੇ ਮਹੱਲੇ ਜਾਣ ਡਿਆ ਪਿਆ ਵਾ।
ਪਰਲੇ ਮਹੱਲੇ ਕੀ ਕਰਨ ਜਾਣਾ ਮੈਂ ਯਾਰ?
ਉਹ ਜਾਣਾ ਕੀ ਕਰਨਾ ਵਾ ਯਾਰ, ਤੂੰ ਸਾਡੇ ਘਰ ਦੀਆਂ ਗੱਲਾਂ ਜਾ ਜਾ ਉਧਰ ਦੱਸਣ ਡਿਆ ਵਾ। ਮੈਂਬਰ ਨਾਲ ਨਹੀਂ ਗੱਲ ਹੋਈ ਤੇਰੀ? ਜੋਬਨ ਨੂੰ ਨਹੀਂ ਮਿਲਿਆ ਤੂੰ?
ਜਾਓ ਭਰਾ, ਮੈਨੂੰ ਕੀ ਲੋੜ ਸੀ ਮੈਂਬਰ ਵੱਲ ਜਾਣ ਦੀ? ਲੋਕਾਂ ਨੂੰ ਪਤਾ ਹੀ ਆ, ਜਦੋਂ ਉੱਚੀ ਉੱਚੀ ਉਹ ਰੌਲਾ ਪਾਉਂਦੀ ਆ, ਲੋਕ ਕਿਹੜੇ ਕੰਨ 'ਚ ਰੂੰ ਲੈ ਕੇ ਬੈਠੇ ਆ। ਤੇ ਤੂੰ ਆ ਗਿਆ ਮੂੰਹ ਚੁੱਕ ਕੇ ਫਿਰ ਮੇਰੇ ਵੱਲ। ਤੁਹਾਨੂੰ ਬਸ ਮੇਰਾ ਹੀ ਖਿਆਲ ਰਹਿੰਦਾ ਵਾ ਵੀ ਉਹਨੇ ਕੀਤਾ ਜੋ ਵੀ ਕੀਤਾ।
ਉਹ ਸ਼ਾਹ, ਕੰਮ ਹੀ ਤੇਰਾ ਵਾ। ਜਦੋਂ ਵੀ ਸਾਡੇ ਘਰ ਦੀ ਗੱਲ ਨਿਕਲਦੀ ਹੈ ਨਾ, ਤਾਂ ਸਿੱਧੋ ਸਿੱਧੀ ਤੇਰਾ ਨਾਂ ਲੱਗਦਾ ਵਾ। ਇਹ ਹਿੰਦੇ ਨੇ ਸਾਨੂੰ ਗੱਲ ਦੱਸੀ ਆ, ਮੈਂਬਰ ਨੇ ਨਾ ਸਿੱਧੋ ਸਿੱਧੀ ਤੇਰਾ ਨਾਂ ਲਿਆ ਵਾ ਕਿ ਮੈਨੂੰ ਸ਼ਾਹ ਨੇ ਦੱਸਿਆ ਵਾ। ਉਹ ਮਾੜੀ ਮੋਟੀ ਸ਼ਰਮ ਕਰ ਯਾਰ। ਉਹ ਵਿਆਹਿਆ ਵਰਿਆ ਤੂੰ ਹੈਗਾ ਵਾ, ਕਹਿਣ ਨੂੰ ਨਾ ਤੈਨੂੰ ਬਾਰ-ਬਾਰ ਜੀ ਨਹੀਂ ਕਰਦਾ। ਜੇ ਹੁਣ ਤੇਰੇ ਘਰ ਦੀ ਗੱਲ ਜਾ ਕੇ ਮੈਂ ਪਰਲੇ ਮਹੱਲੇ ਦੱਸਾਂ, ਤੈਨੂੰ ਕਿੰਨਾ ਕੁ ਚੰਗਾ ਲੱਗੂਗਾ? ਇਹ ਗੱਲ ਤੂੰ ਹੀ ਕੀਤੀ ਆ, ਮੰਨ ਜਾ ਅਜੇ ਵੀ।
ਯਾਰ, ਤੁਹਾਨੂੰ ਕੋਈ ਵੀ ਕਹਿ ਦਿੰਦਾ ਤੇ ਤੁਸੀਂ ਮੇਰਾ ਹੀ ਨਾਂ ਲਾਉਣਾ ਹੁੰਦਾ ਵਾ, ਹੈਂ? ਬਾਕੀ ਦੁਨੀਆ ਦਾ ਨਹੀਂ ਤੁਹਾਨੂੰ ਘਰ ਲੱਭਦੇ ਲੋਕਾਂ ਦੇ, ਮੇਰਾ ਘਰ ਤੁਹਾਨੂੰ ਬੜੀ ਛੇਤੀ ਲੱਭਦਾ ਹੈ।
ਮੇਰੀ ਸੁਣ ਲੈ ਗੱਲ, ਨਿੱਕੇ ਨੂੰ ਮੈਂ ਹੀ ਬੰਨ੍ਹ ਬੰਨ੍ਹ ਕੇ ਰੱਖਿਆ ਵਾ, ਨਹੀਂ ਤੇ ਇਸ ਵੇਲੇ ਨੂੰ ਨਾ ਉਹਨੇ ਤੇਰੇ ਗਲ ਪੈ ਜਾਣਾ ਸੀ।
ਛੱਡ ਦੋ ਹਾਂ ਯਾਰ ਨਿੱਕੇ ਨੂੰ ਖੁੱਲ੍ਹਾ, ਵੇਖ ਲਾਂਗੇ ਕੀ ਕਰ ਦਿੰਦਾ ਨਿੱਕਾ।
ਉਹ ਸ਼ਾਹ, ਮੈਨੂੰ ਪਤਾ ਕਿੰਨੇ ਕੁ ਜੋਗਾ ਤੂੰ ਹੈਗਾ ਵਾ।
ਕੋਈ ਗੱਲ ਨਹੀਂ।
ਆਇਆ ਮੈਂ ਤੇਰੇ ਘਰ ਵਾਂ, ਤੈਨੂੰ ਕੋਈ ਕਹਿ ਨਹੀਂ ਸਕਦਾ।
ਵੇਖ ਲਾਂਗੇ ਤੁਹਾਡੇ ਨਿੱਕੇ ਨੂੰ ਵੀ, ਜਾਂ ਪਹਿਲਾਂ ਛੱਡ ਲਓ ਉਹਨੂੰ ਖੁੱਲ੍ਹਾ। ਮੈਂ ਵੀ ਚੁੱਪ ਕਰਕੇ ਤਾਂ ਹੀ ਬੈਠਾ ਵਾਂ ਵੀ ਤੂੰ ਸਾਡੇ ਘਰ ਆਇਆ ਵਾਂ, ਨਹੀਂ ਤਾਂ ਮੈਂ ਅੱਜ ਦੱਸ ਹੀ ਦੇਣਾ ਸੀ ਤੁਹਾਨੂੰ, ਜਿਹੜਾ ਤੁਸੀਂ ਘੜੀ ਮੁੜੀ ਮੇਰਾ ਨਾਂ ਲਾਉਂਦੇ ਜੀ।
ਕੋਈ ਗੱਲ ਨਹੀਂ ਸ਼ਾਹ, ਤੈਨੂੰ ਮੈਂ ਪ੍ਰੂਫ ਦੇ ਦੂੰਗਾ, ਇਹ ਕੰਮ ਤੂੰ ਹੀ ਕਰਦਾ ਵਾ।
ਤੂੰ ਲੈ ਆਈਂ ਯਾਰ, ਜਿਹੜੇ ਪ੍ਰੂਫ ਹੋਣਗੇ ਤੁਹਾਡੇ ਕੋਲ, ਵੇਖ ਲਾਂਗੇ ਫਿਰ।
ਮਾੜੀ ਮੋਟੀ ਨਾ ਸ਼ਰਮ ਕਰ, ਤੈਨੂੰ ਸ਼ਰਮ ਨਹੀਂ ਹੈਗੀ ਮਾੜੀ ਮੋਟੀ, ਮੈਂ ਕੀ ਕਰਨ ਡਿਆ ਕੀ ਨਹੀਂ।
ਮੈਂ ਤੁਹਾਡੀ ਇੱਜ਼ਤ ਕਰੀ ਜਾਂਦਾ ਵਾਂ ਵੀ ਚੱਲ ਯਾਰ ਕੋਈ ਗੱਲ ਨਹੀਂ, ਆਪਣੇ ਆ, ਆਪਣੇ ਆ, ਤੁਸੀਂ ਮੇਰਾ ਹੀ ਨਾਂ ਲਾਈ
ਉਹ ਜੇ ਆਪਣੇ ਹੁੰਦੇ ਨਾ ਤੇ ਆਹ ਕੰਮ ਨਾ ਕਰਦਾ ਤੂੰ।
ਤੁਹਾਨੂੰ ਕੋਈ ਵੀ ਕਹਿ ਦਿੰਦਾ, ਮੈਂਬਰ ਨੇ ਕਹਿ ਤਾ ਮੇਰਾ ਨਾਂ, ਜਿਹਨੇ ਕਹਿ ਤਾ ਮੇਰਾ ਨਾਂ।
ਕੋਈ ਗੱਲ ਨਹੀਂ, ਮੈਂਬਰ ਨੂੰ ਮੂੰਹ ਤੇ ਲਿਆਉਂਗਾ ਮੈਂ, ਜੇ ਆਹ ਗੱਲ ਵਾ ਫਿਰ ਤੇ।
ਕੋਈ ਨਹੀਂ, ਲੈ ਆਈਂ, ਵੇਖ ਲਾਂਗੇ ਮੈਂਬਰ ਨੂੰ ਵੀ।
ਉਹ ਫਿਰ ਤੂੰ ਫੋਨ ਨਹੀਂ ਚੁੱਕਣਾ, ਠੀਕ ਹੈ ਨਾ? ਮੈਨੂੰ ਪਤਾ ਤੇਰਾ।
ਕਿਉਂ ਨਹੀਂ ਚੁੱਕਣਾ ਫੋਨ? ਤੁਸੀਂ ਮੈਨੂੰ ਸੱਦ ਲਿਓ ਜਿੱਥੇ ਸੱਦਣਾ। ਉਹ ਯਾਰ, ਸਾਡੇ ਘਰ ਆਣ ਕੇ ਤੇ ਮੇਰੇ ਤੇ ਬੁੜਕੀ ਜਾਣ ਡਿਆ।
ਉਹ ਸ਼ਾਹ, ਬਹਿ ਜਾ, ਟਿਕ ਕੇ ਬਹਿ ਜਾ, ਤੇਰੇ ਘਰ ਬੈਠਾ ਮੈਂ, ਅਰਮਾਨ ਨਾਲ ਬਹਿ ਕੇ ਗੱਲ ਕਰ ਲਾ।
ਬਹਿ ਕੇ ਹੀ ਮੈਂ ਗੱਲ ਕਰਨ ਡਿਆ। ਕੋਈ ਵੀ ਗੱਲ ਹੁੰਦੀ ਆ, ਤੁਸੀਂ ਮੇਰੇ ਸਿਰ ਤੇ ਚੜ੍ਹਦੇ ਜੀ ਆਣ ਕੇ।
ਉਹ ਬਹਿ ਜਾ ਯਾਰ, ਬਹਿ ਜਾ, ਬਹਿ ਕੇ ਗੱਲ ਕਰ ਲਾ।
ਬਹਿਣਾ ਬੂਹਣਾ ਕੀ ਆ ਯਾਰ ਤੁਹਾਡੇ ਲਾਗੇ? ਇੱਕ ਤੂੰ ਸਾਡੇ ਘਰ ਆਇਆ ਵਾ ਤੇ ਇੱਕ ਉਤੋਂ ਰੋਹਬ ਪਾਉਣ ਡਿਆ ਤੂੰ ਮੇਰੇ ਤੇ ਆਣ ਕੇ।
ਆਏ ਹਾਏ, ਇਹ ਇੰਨਾ ਕੁ ਬੋਲਣ ਡੇ ਆ। ਦਲਜੀਤ ਆਇਆ, ਇਹ ਇੱਥੇ ਕਰਨ ਆਇਆ?
ਉਹ ਸ਼ਾਹ, ਮੇਰੀ ਸੁਣ ਲੈ ਗੱਲ, ਆ ਲਾਸਟ ਵਾਰਨਿੰਗ ਈ ਤੈਨੂੰ। ਜੇ ਸਾਡੇ ਘਰ ਦੀ ਕੋਈ ਵੀ ਗੱਲ ਤੇ ਮੈਨੂੰ ਪਤਾ ਲੱਗੀ ਤੂੰ ਕੀਤੀ ਆ, ਮੇਰੇ ਤੋਂ ਬੁਰਾ ਕੋਈ ਨਹੀਂ, ਠੀਕ ਹੈ ਨਾ? ਨਿੱਕੇ ਨੇ ਜੋ ਕਹਿਣਾ ਕਹਿਣਾ ਵਾ, ਤੇ ਫਿਰ ਮੇਰੇ ਤੋਂ ਵੀ ਬੁਰਾ ਕੋਈ ਨਹੀਂ ਹੋ। ਫਿਰ ਨਾ ਆਖੀਂ ਮੈਨੂੰ ਹੱਥ ਲਾਤੇ ਆ।
ਜਾ ਓ ਭਰਾ ਜਾ, ਤੇਰੇ ਗਾੜੀ ਜੋੜੇ ਹੱਥ, ਰੋਟੀ ਪਾਣੀ ਦਾ ਟਾਈਮ ਆ, ਤੂੰ ਛਿੰਝ ਪਾਈ ਆਣ ਕੇ ਅੱਧੀ ਰਾਤ ਨਾਲ।
ਉਹ ਕਾਬੂ ਆ ਜਾ, ਠੀਕ ਹੈ ਨਾ? ਸੁਧਰ ਜਾ ਤੂੰ।
ਸੁਧਰਿਆ ਹੀ ਆ ਮੈਂ, ਤੁਸੀਂ ਸੁਧਰੋ। ਜਾਓ ਜਾ, ਆਪਣੇ ਘਰ ਜਾ ਕੇ ਆਰਾਮ ਨਾਲ ਬਹਿ। ਆ ਗਿਆ ਤੂੰ ਅੱਧੀ ਰਾਤ ਨਾਲ ਮੂੰਹ ਚੁੱਕ ਕੇ ਇੱਧਰ ਨੂੰ।
ਇਹ ਇੰਨਾ ਕੁ ਬੋਲਣ ਡੇ ਆ ਉਹਨਾਂ ਦੇ ਨਾਲ, ਇਹਨਾਂ ਨੂੰ ਮੈਂ ਵੇਹਨੀ ਆ ਨਾ ਜਾ ਕੇ।
ਛੱਡੋ ਪਰਾਂ, ਕੀ ਕਰਨ ਡੇ ਜੇ ਤੁਸੀਂ? ਉਹ ਘਰ ਆਏ ਆ ਸਾਡੇ।
ਘਰ ਆਏ।
ਕੋਈ ਗੱਲ ਨਹੀਂ ਸ਼ਾਹ, ਤੈਨੂੰ ਵੇਖ ਲਵਾਂਗਾ ਮੈਂ, ਠੀਕ ਹੈ ਨਾ?
ਜਾ ਵੇਖ ਲਈ ਤੂੰ।
ਮੇਰੀ ਗੱਲ ਸੁਣੋ, ਇੱਥੇ ਬਹੋ ਤੁਸੀਂ। ਘਰ ਆਏ ਨਾ ਇਦਾਂ ਕਰੀਦਾ? ਉਹ ਸਾਡੇ ਘਰ ਆਏ ਸੀਗੇ।
ਐਵੇਂ ਸਿਰ ਤੇ ਚੜੀ ਜਾਣ ਡਿਆ ਘਰ ਆਣ ਕੇ, ਨਾ ਕੋਈ ਗੱਲ ਨਾ ਕੋਈ ਬਾਤ ਤੇ ਰੌਲਾ ਪਾਉਣ ਡਿਆ ਇੱਥੇ ਆਣ ਕੇ।
ਮੇਰੀ ਗੱਲ ਸੁਣੋ, ਕੋਈ ਨਾ ਕੋਈ ਗੱਲ ਹੋਈ ਹੋਊਗੀ ਤੇ ਫੇਰ ਹੀ ਆਇਆ ਨਾ ਉਹ।
ਕੋਈ ਗੱਲ ਵੀ ਨਹੀਂ ਹੋਈ, ਇਹ ਜਾਣ ਕੇ ਹੀ ਇਹਨਾਂ ਨੇ ਤਮਾਸ਼ਾ ਬਣਾਇਆ ਵਾ। ਜਿਹੜੀ ਗੱਲ ਹੁੰਦੀ ਆ ਬਾਹਰ ਮੇਰਾ ਨਾਂ, ਜਿਹੜੀ ਗੱਲ ਹੁੰਦੀ ਆ ਮੇਰਾ ਨਾਂ।
ਜਿਹੜਾ ਵੀ ਕੋਈ ਆਉਂਦਾ ਵਾ ਤੁਹਾਡਾ ਹੀ ਨਾਂ ਲਾਉਂਦਾ ਵਾ। ਤੇ ਮੇਰੀ ਗੱਲ ਸੁਣੋ, ਤੁਸੀਂ ਕੁਝ ਕਹਿੰਦੇ ਹੋਗੇ ਤੇ ਫੇਰ ਹੀ ਅਗਲੇ ਕਹਿੰਦੇ ਆ ਨਾ ਇਦਾਂ। ਜੇ ਤੁਹਾਡਾ ਇਹੋ ਕੰਮ ਰਿਹਾ ਨਾ ਤੇ ਮੈਂ ਚਲ ਜਾਣਾ ਜੇ ਘਰੋਂ, ਆਪੇ ਪਕਾਇਓ ਤੇ ਆਪੇ ਖਾਇਓ।
ਗੱਲ ਤੇ ਮੇਰੀ ਉਹਨਾਂ ਨਾਲ ਹੋਈ ਆ ਤੇ ਤੂੰ ਐਵੇਂ ਤਮਾਸ਼ਾ ਲਾ ਕੇ ਬਹਿ ਗਈ ਆ ਘਰੇ।
ਤੁਹਾਨੂੰ ਨਹੀਂ ਸਮਝਾਉਣ ਦਾ ਕੋਈ ਫਾਇਦਾ, ਤੁਹਾਡੇ ਨਾਲ ਮੱਥਾ ਮਾਰ ਲਿਆ ਤੇ ਕੰਧ ਨਾਲ ਮਾਰ ਲਿਆ ਇੱਕ ਬਰਾਬਰ ਹੀ ਆ। ਕਰਦੇ ਰਹੋ ਆਪਣੀ ਮਰਜ਼ੀ।
ਲੈ ਦੱਸ, ਇਹ ਨਵਾਂ ਹੀ ਫਸਾਦ ਪਾ ਕੇ ਸਾਡੇ ਘਰ ਆਣ ਕੇ। ਹੈਂ, ਗੱਲ ਸਾਡੀ ਹੋਈ ਉਹ ਤੇ ਇਹ ਤੁਰ ਪਈ ਹੋਏ ਮੈਂ ਪੇਕੇ ਚੱਲੀ ਆਂ। ਜਾ ਕੇ ਵੇਖਾਂ ਪਹਿਲਾਂ ਇਹਨੂੰ ਤੇ ਰੋਕਾਂ।
ਆਹ ਬੰਦੇ ਦਾ ਤੇ ਕੱਖ ਹਾਲ ਨਹੀਂ ਆ, ਹੁਣ ਪਿੰਡ ਜਾ ਕੇ ਇਹਨੂੰ ਦੱਸੂਗੀ।
ਰਜਵੰਤ, ਗੱਲ ਸੁਣ, ਸ਼ਦੈਣ ਹੋ ਗਈ ਆਂ, ਕੀ ਕਰਨ ਡਈ ਆਂ ਤੂੰ?
ਨਹੀਂ, ਮੈਂ ਹੁਣ ਜਾਣਾ ਵਾ।
ਤੈਨੂੰ ਪਤਾ ਵਾ ਵੀ ਕੀ ਗੱਲ ਹੋਈ ਆ? ਪਹਿਲਾਂ ਗੱਲ ਤੇ ਸਾਰੀ ਸੁਣ ਲਾ, ਫੇਰ ਹੀ ਤੈਨੂੰ ਪਤਾ ਲੱਗੂ ਵੀ ਕੀ ਗੱਲ ਹੋਈ ਆ ਕੀ ਨਹੀਂ ਹੋਈ।
ਮੈਂ ਉਦੋਂ ਦੀਆਂ ਗੱਲਾਂ ਹੀ ਸੁਣ ਡਈ ਆ, ਜਿਹੜਾ ਵੀ ਕੋਈ ਆਉਂਦਾ ਵਾ ਤੁਹਾਡਾ ਨਾਂ ਲਾ ਦਿੰਦਾ ਵਾ। ਹੋਰ ਲੋਕਾਂ ਦੀਆਂ ਕਿੰਨੀਆਂ ਕੁ ਗੱਲਾਂ ਸੁਣਨੀਆਂ ਵਾ ਮੈਂ?
ਤੂੰ ਇੱਥੇ ਬਹਿ, ਤੈਨੂੰ ਮੈਂ ਸਾਰੀ ਗੱਲ ਦੱਸਾਂ। ਤੁਰ ਪਈ ਮੂੰਹ ਚੁੱਕ ਕੇ ਪਿੰਡ ਨੂੰ।
ਹੁਣ ਦੱਸ ਲਓ ਕਿਹੜੀ ਗੱਲ ਵਾ, ਕਸੂਰ ਤੇ ਫੇਰ ਤੁਹਾਡਾ ਹੀ ਕੱਢਣਾ ਵਾ।
ਗੱਲ ਪਤਾ ਕੀ ਆ ਰਜਵੰਤ, ਉਹ ਜਿੰਨਾ ਵੀ ਕਸੂਰ ਆ ਨਾ ਲੋਕਾਂ ਦਾ ਹੁੰਦਾ ਤੇ ਨਾਂ ਮੇਰਾ ਲਈ ਜਾਂਦੇ ਆ। ਪਹਿਲਾਂ ਉਦੋਂ ਲਵਲੀ ਦੀ ਘਰ ਦੀ ਨੇ ਨਾ ਬਾਹਰ ਰੇਹੜੀ ਖੜੀ ਤੇ ਲੋਕਾਂ ਨੂੰ ਵੀ ਪਤਾ, ਇਹਨਾਂ ਨਾਂ ਮੇਰਾ ਲਾਤਾ ਵੀ ਤੂੰ ਸਾਰੇ ਰੌਲਾ ਪਾਇਆ ਵਾ ਵੀ ਲਵਲੀ ਦੀ ਘਰ ਦੀ ਰੇਹੜੀ ਲੈ ਕੇ ਆਈ ਆ ਬਾਹਰ। ਮੁੜ ਕੇ ਇੱਕ ਦਿਨ ਉਹਨੇ ਰੌਲਾ ਪਾਇਆ ਉੱਥੇ ਹਵੇਲੀ ਤੇ ਉਹ ਵੀ ਇਹਨਾਂ ਮੇਰਾ ਨਾਂ ਲਾਤਾ ਵੀ ਤੂੰ ਹੀ ਰੌਲਾ ਪਾਇਆ ਵਾ ਸਾਰੇ ਥਾਈਂ ਵੀ ਲਵਲੀ ਦੀ ਘਰ ਦੀ ਹਵੇਲੀ ਰੌਲਾ ਪਾਉਣ ਡਈ ਆ। ਹੁਣ ਆਇਆ ਸੀ ਉਹ, ਹੁਣ ਕਹਿਣ ਡਿਆ ਫਲਾਣਾ ਮੈਂਬਰ ਕਹਿਣ ਡਿਆ ਸੀ, ਉਹ ਤੇ ਸ਼ਾਹ ਇਦਾਂ ਕਹਿਣ ਡਿਆ ਵਾ, ਸ਼ਾਹ ਤੇ ਕਹਿੰਦਾ ਲਵਲੀ ਦੀ ਘਰ ਦੀ ਇਦਾਂ ਕਰਦੀ ਆ। ਮੈਂ ਕਿਹਾ ਤੂੰ ਉਹਨੂੰ ਮੇਰੇ ਮੂੰਹ ਤੇ ਲਿਆ ਹਾਂ, ਇਹ ਬਹੁਤਾ ਰੌਲਾ ਪਾਉਣ ਡਿਆ ਪਿਆ ਘਰ ਬੈਠਿਆ, ਫਿਰ ਮੈਂ ਚੁੱਪ ਰਹਿਣਾ ਸੀ?
ਜੇ ਤੁਸੀਂ ਸੱਚੇ ਜੇ ਤੇ ਤੁਸੀਂ ਵੀ ਦੋ ਬੰਦੇ ਇਕੱਠੇ ਕਰੋ ਤੇ ਉਹਨਾਂ ਦੇ ਘਰ ਜਾਓ, ਜਿੱਦਾਂ ਉਹ ਬੋਲ ਕੇ ਗਿਆ ਸਾਡੇ ਘਰ, ਤੁਸੀਂ ਵੀ ਜਾਓ ਲੈ ਕੇ ਬੰਦੇ।
ਹੁਣ ਮੈਂ ਇਦਾਂ ਹੀ ਕਰਨੀ ਆ ਨਾ, ਹੁਣ ਮੈਂ ਵੀ ਬੰਦੇ ਇਕੱਠੇ ਕਰਨੇ ਆ ਤੇ ਇਹਨਾਂ ਦੇ ਘਰ ਖੜਨੇ ਆ ਤੇ ਫੇਰ ਹੀ ਇਹਨਾਂ ਨੂੰ ਵੀ ਪਤਾ ਲੱਗੂਗਾ। ਤੇ ਤੂੰ ਚੁੱਪ ਕਰਕੇ ਉਹਦੀਆਂ ਗੱਲਾਂ ਸੁਣੀਆਂ ਤੇ ਇਹ ਮੈਂ ਚੱਲੀ ਆ ਪਿੰਡ ਨੂੰ। ਪਹਿਲਾਂ ਸਾਰੀ ਗੱਲ ਸੁਣੀ ਦੀ ਹੋਈਦੀ ਆ, ਫੇਰ ਕੋਈ ਗੱਲ ਸੋਚੀ ਦੀ ਹੋਈਦੀ ਕਿ ਕੀ ਕਰਨਾ ਕੀ ਨਹੀਂ।
ਤੇ ਮੈਂ ਦੱਸੋ ਹੁਣ ਫਿਰ ਕੀ ਕਰਦੀ? ਮੈਂ ਗੁੱਸੇ ਚ ਆਈ ਨੇ ਤੇ ਫਿਰ ਕੁਝ ਨਾ ਕੁਝ ਕਰਨਾ ਹੀ ਨਾ, ਜਦੋਂ ਲੋਕੀ ਆਣਾ ਨੇ ਗੱਲਾਂ ਕਰਦੇ ਆ।
ਉਹ ਜਾ ਆਰਾਮ ਨਾਲ ਬਹਿ, ਰੋਟੀ ਰਾਟੀ ਪਕਾ ਜਾ ਕੇ। ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ, ਲੋਕ ਬੜਾ ਕੁਝ ਕਹਿੰਦੇ ਹੁੰਦੇ ਆ।
ਚਲੋ ਚੰਗਾ ਫਿਰ, ਮੈਂ ਪਕਾਉਣੀ ਆ ਰੋਟੀ ਤੇ ਖਾ ਲਓ ਤੁਸੀਂ।
ਜਾ ਪਕਾ ਜਾ ਕੇ ਰੋਟੀ।
ਚੱਲ ਕੋਈ ਨਹੀਂ, ਗੱਲ ਦਾ ਤੇ ਮੈਂ ਪਤਾ ਕਰ ਹੀ ਲਵਾਂਗੀ ਨਾ। ਕੋਈ ਨੀ, ਪਤਾ ਲੱਗ ਹੀ ਜਾਣਾ ਵਾ ਵੀ ਕੀ ਸੱਚ ਵਾ ਤੇ ਕੀ ਝੂਠ ਵਾ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਅੱਛਾ ਅੱਛਾ, ਮੰਮੀ, ਫੋਨ ਫਾਨ ਕੀ ਕਰਨਾ ਵਾ, ਸਾਰਾ ਦਿਨ ਤੇ ਮੰਮੀ ਕੰਮ 'ਚ ਲੰਘ ਜਾਂਦਾ ਵਾ। ਕੀ ਦੱਸਾਂ ਤੁਹਾਨੂੰ, ਉਹ ਜਿਹੜੀ ਵਿਆਹ ਕੇ ਲਿਆਂਦੀ ਸ਼ਦੈਨ ਜੀ, ਨਾ ਤੇ ਕੋਈ ਕੰਮ ਹੀ ਕਰਦੀ ਆ। ਤੇ ਹੁਣ ਮੰਮੀ ਮੈਂ ਉਹਨੂੰ ਕੀ ਕਵਾਂ ਜਦੋਂ ਨਹੀਂ ਕਰਦੀ ਕੰਮ ਤੇ ਮੈਨੂੰ ਤੇ ਫਿਰ ਕਰਨਾ ਹੀ ਪੈਣਾ ਨਾ। ਰਹਿੰਦ ਖੂੰਹਦ ਇੱਕ ਨਨਾਣ ਆ ਕੇ ਬੈਠੀ ਆ, ਉਹਦਾ ਵੀ ਕੰਮ ਕਰੋ, ਉਹਨਾਂ ਨੂੰ ਖਵਾਲੋ। ਮੰਮੀ, ਮੈਂ ਤੇ ਐਵੇਂ ਕੁੜੀ ਨੂੰ ਹਾਂ ਕਰ ਦਿੱਤੀ, ਫਾਹ ਨੂੰ ਫੜੀ ਗਈ ਆ ਮੈਂ ਤੇ। ਤੁਸੀਂ ਮੈਨੂੰ ਕੋਈ ਸਕੀਮ ਦਿਓ, ਕੀ ਕਰਾਂ ਮੈਂ ਹੁਣ? ਮੰਮੀ, ਇੱਦਾਂ ਕਿੱਦਾਂ ਉਹਨੂੰ ਕਹਿ ਦਾਂ ਕਿ ਆਪਣੇ ਘਰ ਚੱਲ ਜਾ? ਤੁਹਾਨੂੰ ਤੇ ਪਤਾ ਹੀ ਹੈ ਨਾ ਦਲਜੀਤ ਦੇ ਸੁਭਾਅ ਦਾ। ਕੋਈ ਗੱਲ ਨਹੀਂ, ਇਹ ਵੀ ਉੱਦਾਂ ਮੈਂ ਮੰਮੀ ਸਕੀਮ ਲਾਉਣ ਡਈ ਆ, ਜੇ ਕੱਢੂੰਗੀ ਨਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਰੁਪਿੰਦਰ ਦੇ ਹੱਥੋਂ ਹੀ ਕਢਾਉਣਾ ਮੈਂ, ਇਹਨੂੰ ਹੀ ਕਹੂੰਗੀ, ਫੇਰ ਹੀ ਉਹਨੇ ਜਾਣਾ ਵਾ। ਉਹ ਨਹੀਂ ਨਹੀਂ, ਰੁਪਿੰਦਰ ਮੇਰੀ ਗੱਲ ਮੰਨ ਲੈਂਦੀ ਉੱਦਾਂ। ਕੋਈ ਗੱਲ ਨਹੀਂ। ਠੀਕ ਠੀਕ ਆ, ਚਲੋ ਠੀਕ ਆ ਮੰਮੀ, ਆ ਨਾ ਜਾਵੇ ਕੋਈ ਤੇ ਮੈਂ ਫੇਰ ਕਰੂੰਗੀ ਫੋਨ ਤੁਹਾਨੂੰ। ਆ ਜਾਇਓ ਤੁਸੀਂ ਵੀ ਕਿਸੇ ਦਿਨ। ਚਲੋ ਠੀਕ ਆ, ਚੰਗਾ।